One, two, three.
ਮੇਰਾ ਨਾਮ ਰਾਜਦੀਪ ਸਿੰਘ ਹੈ ਔਰ ਮੇਰੇ ਨਾਲ ਇਸ ਸਮੇਂ ਤੇਜਿੰਦਰ ਲੋਟੇ ਜੀ ਵੀ ਨੇ, ਜੋ ਇਸ ਲੁਧਿਆਣੇ ਦੇ ਬਹੁਤ ਸੀਨੀਅਰ ਰਾਈਡਰਸ ਨੇ। ਅੱਜ ਅਸੀਂ ਇੱਥੇ forties hospital ਦੇ ਵਿੱਚ ਸਾਰੇ ਲੁਧਿਆਣੇ ਦੇ ਰਾਈਡਰਸ ਇਕੱਠੇ ਹੋਏ ਹਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ। ਇੱਕ ਇਹ ਅਵੇਅਰਨੈਸ ਰਾਈਡ ਹੈ। ਸਾਰੀ ਦੁਨੀਆ ਦੇ ਵਿੱਚ ਯੂਨਾਈਟਿਡ ਨੇਸ਼ਨਸ ਵੱਲੋਂ ਟ੍ਰੈਫਿਕ ਅਵੇਅਰਨੈਸ ਵੀਕ ਚੱਲ ਰਿਹਾ ਹੈ। Ludhiana ਟ੍ਰੈਫਿਕ ਪੁਲਿਸ ਦੇ ਨਾਲ, ਐਸੋਸੀਏਸ਼ਨ ਦੇ ਨਾਲ ਔਰ forties hospital ਨੇ ਉਪਰਾਲਾ ਕੀਤਾ ਹੈ ਕਿ ਅਸੀਂ ਲੋਕਾਂ ਨੂੰ ਆਪਣੀ ਹੈਲਥ ਵਾਸਤੇ ਔਰ ਰੋਡ ਦੇ ਉੱਤੇ ਕੀ ਕਹਿੰਦੇ, ਸਾਨੂੰ ਰਿਸਪੌਂਸਿਬਲ ਇੱਕ ਨਾਗਰਿਕ ਬਣਨ ਦੀ ਜ਼ਰੂਰਤ ਹੈ, ਉਹਨੂੰ ਅਵੇਅਰ ਕਰਨ ਦੇ ਲਈ ਅੱਜ ਸ਼ਹਿਰ ਦੇ ਵਿੱਚ ਲੋਕਾਂ ਨੂੰ ਇੱਕ ਅੱਛਾ ਸੁਨੇਹਾ ਦੇਣ ਦੇ ਲਈ ਅਸੀਂ ਅੱਜ ਇਕੱਠੇ ਹੋਏ ਹਾਂ। ਲੋਕੀ ਜਦ ਰੋਡ ਦੇ ਉੱਤੇ ਚੱਲਦੇ ਨੇ ਤੇ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀ ਰੋਡ ਰੇਜ ਔਰ ਲੋਕੀ ਟ੍ਰੈਫਿਕ ਨਿਯਮਾਂ ਦਾ ਪਾਲਣ ਨਹੀਂ ਕਰਦੇ ਆ। ਲੋਕਾਂ ਨੂੰ ਸੰਦੇਸ਼ ਦੇਣ ਦੇ ਲਈ ਕਿ ਸਾਨੂੰ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨਾ ਚਾਹੀਦਾ, ਜ਼ਿੰਮੇਦਾਰ ਨਾਗਰਿਕ ਬਣਨਾ ਚਾਹੀਦਾ। ਉਹਦੇ ਨਾਲ ਨਾਲ ਸਾਨੂੰ ਆਪਣੇ ਆਪ ਦੇ ਨਾਲ ਵੀ ਜ਼ਿੰਮੇਦਾਰ ਨਾਗਰਿਕ ਬਣਨ ਦੀ ਜ਼ਰੂਰਤ ਹੈ, ਸਾਨੂੰ ਆਪਣੀ ਸਿਹਤ ਦਾ ਖਿਆਲ ਰੱਖਣ ਦੀ ਜ਼ਰੂਰਤ ਹੈ। ਲੋਕਾਂ ਨੂੰ ਆਪਣੇ ਹੈਲਥ ਦੇ ਲਈ ਅਵੇਅਰ ਕਰਨ ਦੇ ਲਈ ਅੱਜ ਇੱਕ ਬਹੁਤ ਅੱਛਾ ਉਪਰਾਲਾ ਰੱਖਿਆ ਗਿਆ, ਜਿਹਦੇ ਲਈ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ। ਸ਼ਹਿਰ ਦੇ ਵਿੱਚ ਅੱਜ ਅਸੀਂ ਸੁਨੇਹਾ ਦੇਵਾਂਗੇ ਕਿ ਜ਼ਿੰਮੇਦਾਰ ਨਾਗਰਿਕ ਬਣੀਏ। ਅਸੀਂ ਅੱਜ ਇੱਥੋਂ forties hospital ਤੋਂ ਸਟਾਰਟ ਕਰਦੇ ਹੋਏ ਅਸੀਂ ਫਿਰੋਜ਼ਪੁਰ ਰੋਡ ਹੁੰਦੇ ਹੋਏ ਵਾਪਸ ਅਸੀਂ ਕੀ ਕਹਿੰਦੇ forties hospital ਅਸੀਂ ਆਵਾਂਗੇ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਬਲਿਕ ਨੂੰ ਮੈਸੇਜ, ਅਸੀਂ ਯੰਗ ਜਨਰੇਸ਼ਨ ਨੂੰ ਅਸੀਂ ਮੈਸੇਜ ਦੇਣਾ ਚਾਹਾਂਗੇ ਕਿ ਅਸੀਂ ਆਪਣੀ ਸਿਹਤ ਦਾ ਧਿਆਨ ਰੱਖੀਏ ਔਰ ਸੜਕ ਦੇ ਉੱਤੇ ਅਸੀਂ ਜ਼ਿੰਮੇਦਾਰ ਕੀ ਕਹਿੰਦੇ ਨਾਗਰਿਕ ਬਣੀਏ। ਯੂਥ ਨੂੰ ਮੈਸੇਜ ਅਸੀਂ ਇਹੀ ਦੇਣਾ ਚਾਹਾਂਗੇ ਕਿ ਇੱਕ ਨਸ਼ਾ ਜਿਹੜਾ ਹੈਗਾ ਇੱਕ ਕੋਹੜ ਹੈ, ਅਸੀਂ ਇਹ ਤੋਂ ਦੂਰ ਰਹੀਏ, ਇਹ ਜ਼ਿੰਦਗੀਆਂ ਬਰਬਾਦ ਕਰ ਦਿੰਦਾ ਹੈ। ਜ਼ਿੰਦਗੀ ਦੇ ਨਾਲ ਕਰੀਏ ਪਿਆਰ, ਨਸ਼ਿਆਂ ਤੋਂ ਰਹੀਏ ਅਸੀਂ ਦੂਰ। ਇਹੀ ਅਸੀਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ।
ਅਸੀਂ ਅੱਜ ਇੱਥੇ ਇਕੱਠੇ ਹੋਏ ਜੀ ਤੇ ਆਪਣੇ ਜਿਹੜੇ fortis hospital ਦੀ ਐਡਮਿਨਿਸਟ੍ਰੇਸ਼ਨ ਹੈ, ਇਹਨਾਂ ਦੇ ਜਿਹੜੇ ਡਾਕਟਰ ਸਾਹਿਬਾਨ ਹੈ, ਇਹਨਾਂ ਨੇ ਬਹੁਤ ਇੱਕ ਚੰਗਾ ਉਪਰਾਲਾ ਅੱਜ ਇੱਥੇ ਕੀਤਾ, ਜਿਹਦੇ ਵਿੱਚ ਅਸੀਂ ਪੂਰੇ ਸ਼ਹਿਰ ਦੇ ਵਿੱਚ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅਸੀਂ ਇੱਕ ਮੋਟਰਸਾਈਕਲ ਜਿਹੜੀ ਹੈਗੀ ਆ ਰੈਲੀ ਕੱਢ ਰਹੇ ਹਾਂ, ਜਿਹਦੇ ਵਿੱਚ ਪੂਰੇ ਸੂਬੇ ਤੋਂ ਹੀ ਜਿਹੜੇ ਵਧੀਆ ਰਾਈਡਰਸ ਨੇ, ਜਿਹਦੇ ਵਿੱਚ ਹਾਰਲੇ ਡੇਵਿਡਸਨ ਹੋ ਗਏ ਹੋਰ, ਤੇ ਉਹ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗੇੜਾ ਕੱਢਣਗੇ ਤੇ ਸ਼ਹਿਰ ਨੂੰ, ਲੁਧਿਆਣਵੀਆਂ ਨੂੰ, Ludhiana ਦੇ ਜਿਹੜੇ ਨਗਰ ਵਾਸੀ ਹੈਗੇ ਆ, ਉਹਨਾਂ ਨੂੰ ਅਸੀਂ ਜਿਹੜੀ ਹੈਗੀ ਜਾਗਰੂਕ ਕਰਨਗੇ। ਤੇ ਇਹਦੇ ਵਿੱਚ ਹਸਪੀਟਲ ਐਡਮਿਨਿਸਟ੍ਰੇਸ਼ਨ, ਸਾਡੇ ਟ੍ਰੈਫਿਕ ਦੇ ਜਿਹੜੇ ਆਫੀਸਰਸ ਨੇ, ਪੁਰੇਵਾਲ ਮੈਡਮ ਤੇ ਜਤਿਨ ਬੰਸਲ ਸਾਹਿਬ ਤੇ ਜਿਹੜੇ ਸਭ ਤੋਂ ਜ਼ਿਆਦਾ ਜਿਹੜੇ ਰਾਈਡਰਸ ਹੈਗੇ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਤੇ ਮੈਨੂੰ ਉਮੀਦ ਹੈ ਅੱਗੇ ਫਿਊਚਰ ਦੇ ਵਿੱਚ ਵੀ ਅਸੀਂ ਇਸ ਤਰੀਕੇ ਦੀ ਜਿਹੜੀ ਹੈਗੀ ਹੈ ਮੁਹਿੰਮ ਜਾਰੀ ਰੱਖਾਂਗੇ। ਇਹਨਾਂ ਨੇ ਇੱਥੋਂ ਸ਼ੁਰੂ ਕਰਨਾ ਹੈ ਜੀ, ਉਸ ਤੋਂ ਬਾਅਦ ਇਹਨਾਂ ਨੇ ਭਾਰਤ ਨਗਰ ਚੌਕ, ਵੇਰਕਾ ਚੌਕ, ਪੈਰਾਗੋਨ ਫਰੰਟ ਤੋਂ ਯੂ ਟਰਨ ਕਰਕੇ ਫਿਰ ਇੱਥੇ ਹੀ ਆ ਕੇ ਜਿਹੜਾ ਹੈ ਖਤਮ ਕਰਨਾ ਹੈ। ਦੇਖੋ ਜੀ, ਜਦੋਂ ਅਸੀਂ Ministry of Road Transport and Highways the data ਦੇਖਦੇ ਹਾਂ ਤਾਂ ਸਾਨੂੰ ਇਹ ਦੇਖਣ ਨੂੰ ਮਿਲਦਾ ਹੈ ਕਿ ਸਭ ਤੋਂ ਜ਼ਿਆਦਾ ਡੈਥ, ਇਨਫੈਕਟ ਕੋਰੋਨਾ ਤੋਂ ਵੀ ਇੰਨੀ ਮੌਤਾਂ ਨਹੀਂ ਹੁੰਦੀ ਸਾਲ ਦੇ ਵਿੱਚ ਜਿੰਨੀ ਮੌਤਾਂ ਰੋਡ ਐਕਸੀਡੈਂਟ ਕਰਕੇ ਹੁੰਦੀ ਹੈ ਔਰ ਉਹ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੁੰਦਾ ਪੂਰੀ ਫੈਮਿਲੀ ਦੇ ਲਈ, ਪੂਰੇ ਪਰਿਵਾਰ ਦੇ ਲਈ, because ਕਦੇ ਕਦੇ ਜਿਹੜਾ ਪਰਿਵਾਰ ਦਾ ਜਿਹੜਾ ਓਨਲੀ ਅਰਨਿੰਗ ਮੈਂਬਰ ਹੁੰਦਾ ਹੈ, ਜਿਹੜਾ ਕਿ ਬਾਈਕ ਤੇ ਆਫਿਸ ਤੋਂ ਆ ਰਿਹਾ ਜਾਂ ਕਿਤੇ ਜਾਣ ਦੀ ਕੋਸ਼ਿਸ਼ ਕਰ ਰਿਹਾ, ਉਹਦਾ ਕਿਤੇ ਨਾ ਕਿਤੇ ਐਕਸੀਡੈਂਟ ਹੋ ਜਾਂਦਾ ਹੈ ਔਰ ਭਾਰੀ ਨੁਕਸਾਨ ਹੋ ਜਾਂਦਾ ਹੈ। ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਅਸੀਂ ਮਤਲਬ ਸਭ ਤੋਂ ਜ਼ਿਆਦਾ ਜ਼ਰੂਰੀ ਆਪਾਂ ਇਹਦਾ ਪ੍ਰੀਵੈਂਸ਼ਨ ਕਰੀਏ ਔਰ ਪ੍ਰੀਵੈਂਸ਼ਨ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਅਸੀਂ ਆਪਣਾ ਤੇ ਆਪਣੀ ਮੋਟਰਸਾਈਕਲ ਜਾਂ ਆਪਣੀ ਗੱਡੀ ਦਾ ਧਿਆਨ ਰੱਖੀਏ। ਉਹ ਕਿੱਦਾਂ ਹੋਏਗਾ ਜੀ? ਤੁਸੀਂ ਜਿਹੜੇ ਟ੍ਰੈਫਿਕ ਰੂਲਸ ਹੈਗੇ, ਉਹਨਾਂ ਦਾ ਤੁਸੀਂ ਧਿਆਨ ਰੱਖਿਓ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਓ ਜੀ। ਪਹਿਲੇ ਵੀ ਅਸੀਂ ਕਈ ਵਾਰੀ ਜਿਹੜੀ ਹੈਗੀ ਹੈ ਲੋਕਾਂ ਨੂੰ ਕਹਿ ਚੁੱਕੇ ਹਾਂ ਤੇ ਹੁਣ ਵੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆ ਨਸ਼ੇ ਪੱਤੇ ਦੇ ਉੱਤੇ ਨਾ ਲੱਗਿਓ। ਕੋਈ ਵੀ ਵਿਅਕਤੀ ਕਿਸੇ ਵੀ ਤਰੀਕੇ ਦਾ ਨਸ਼ਾ ਵੇਚਦਾ ਜਾਂ ਖਰੀਦਦਾ ਹੈ ਤੁਹਾਡੇ ਇਲਾਕੇ, ਸੂਬੇ ਜਾਂ ਤੁਹਾਡੇ ਮੁਹੱਲੇ ਦੇ ਵਿੱਚ, ਤੁਸੀਂ ਸਾਨੂੰ ਇਤਲਾਹ ਕਰੋ। ਤੁਹਾਡੀ ਆਇਡੈਂਟੀਟੀ ਕੌਨਫੀਡੈਂਸ਼ੀਅਲ ਰੱਖੀ ਜਾਏਗੀ ਤੇ ਉਸ ਬੰਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜਿਵੇਂ ਕਿ ਮੈਂ ਦੱਸਣਾ ਚਾਹੁੰਦਾ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਇੰਨੀ ਠੰਡ 'ਚ ਸਵੇਰੇ ਸਵੇਰੇ ਆਉਣਾ, it's always a challenge. ਪਹਿਲਾਂ ਇਹ ਇੱਕ ਸਾਡਾ ਰੋਡ ਸੇਫਟੀ ਮੰਥ ਚੱਲ ਰਿਹਾ 2025 ਦਾ, ਜਿਹੜਾ ਕਿ ਆਲ ਓਵਰ ਇੰਡੀਆ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਸ ਦੌਰਾਨ ਅਸੀਂ ਵੇਰੀਅਸ ਐਕਟੀਵਿਟੀਜ਼ ਕਰ ਰਹੇ ਹਾਂ ਅਵੇਅਰਨੈਸ ਲਈ। ਜਿਵੇਂ ਕਿ ਤੁਸੀਂ ਪਿਛਲੇ ਕੁਝ ਦਿਨਾਂ 'ਚ ਦੇਖਿਆ ਹੋਊਗਾ, ludhiana ਪੁਲਿਸ ਦੁਆਰਾ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ, ਸਕੂਲਾਂ ਕਾਲਜਾਂ 'ਚ ਜਾ ਕੇ ਸਟੂਡੈਂਟਸ ਨੂੰ ਅਵੇਅਰ ਕੀਤਾ ਗਿਆ। ਤਾਂ ਉਸੇ ਲੜੀ ਵਿੱਚ ਅੱਜ ਇੱਕ ਮੇਜਰ ਇਵੈਂਟ ਜੋ ਅਸੀਂ forties hospital ਦੀ ਜੇ ਨਾਲ ਕੋਲੈਬੋਰੇਟ ਕਰਕੇ, ਇਹਨਾਂ ਦਾ ਮੈਂ ਕਹੂੰਗਾ ਇਹਨਾਂ ਦਾ ਬਹੁਤ ਵੱਡਾ ਸਾਰਾ ਯੋਗਦਾਨ ਇਹਨਾਂ ਦਾ ਹੈ, ਜਿੰਨਾ ਇਹਨਾਂ ਨੇ ਇੰਨਾ ਵੱਡੇ ਇਵੈਂਟ ਨੂੰ ਆਰਗੇਨਾਈਜ਼ ਕੀਤਾ। ਇਸ ਵਿੱਚ ਅਸੀਂ ਬਾਈਕ ਰੈਲੀ ਇੱਕ ਆਰਗੇਨਾਈਜ਼ ਕੀਤੀ ਹੈ, ਜਿਸ ਦੀ ਥੀਮ ਹੈ ਹੈਲਥ ਤੇ ਰੋਡ ਸੇਫਟੀ ਦੀ ਅਵੇਅਰਨੈਸ। ਮਤਲਬ ਲੋਕਾਂ 'ਚ ਇੱਕ ਜਾਗਰੂਕਤਾ ਪੈਦਾ ਕਰਨ ਲਈ ਅਸੀਂ ਇੱਕ ਰੂਟ ਮੈਪ ਤਿਆਰ ਕੀਤਾ, ਜਿਹੜਾ ਕਿ ਸਾਰੇ ਸ਼ਹਿਰ ਵਿੱਚ ਇਹ ਬਾਈਕ ਇਕੱਠੇ ਹੋ ਕੇ with all the relevant traffic rule follow ਕਰਦੇ ਹੋਏ ਅਸੀਂ ਇੱਕ ਰੈਲੀ ਕੱਢਾਂਗੇ ਤੇ ਉਹਦੇ ਨਾਲ ਲੋਕਾਂ 'ਚ ਇੱਕ ਅਵੇਅਰਨੈਸ ਦੀ ਭਾਵਨਾ ਪੈਦਾ ਕਰਨਾ ਸਾਡਾ ਪਰਪਸ।
ਸਰ, ਜਿਹੜਾ ਹਸਪੀਟਲ ਨੇ ਬਹੁਤ ਵੱਡਾ ਉਪਰਾਲਾ ਕੀਤਾ, ਇਹਨਾਂ ਨੂੰ ਲੋਕਾਂ ਨੂੰ ਅਵੇਅਰਨੈਸ ਮਿਲੇਗੀ?
ਡੈਫੀਨੇਟਲੀ ਜੀ, ਲੋਕਾਂ ਨੂੰ ਅਟੈਂਸ਼ਨ, ਅਸੀਂ ਪਬਲਿਸਾਈਜ਼ ਵੀ ਕੀਤਾ, ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਲੋਕਾਂ ਤੱਕ ਪਹੁੰਚਣਾ ਚਾਹਾਂਗੇ। ਤਾਂ ਬਾਕੀ ਬਾਈਕਸ ਜੋ ਹੈ ਕਾਫੀ 100 ਰਾਈਡਰ ਦੇ ਕਰੀਬ ਨੇ, ਡੈਫੀਨੇਟਲੀ ਲੋਕਾਂ ਦਾ ਅਟੈਂਸ਼ਨ ਤਾਂ ਜਾਏਗਾ ਹੀ।
ਠੀਕ ਹੈ ਜੀ।
ਐਂਡ ਇੱਕ ਮਤਲਬ ਆਪਾਂ ਜਿਹੜਾ ਕੀ ਹੈ ਵੀ ਵੱਧ ਚੜ੍ਹ ਕੇ ਇਸ ਨੂੰ ਆਪਾਂ ਆਪਣੀ ਟਰਾਈ ਬੈਸਟ ਹੈ ਕਿ ਆਪਾਂ ਜਿੰਨੀ ਅਵੇਅਰਨੈਸ ਹੋ ਸਕੀਏ ਕਰ ਸਕੀਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ fortis hospital ਮਾਲ ਰੋਡ ludhiana ਵੱਲੋਂ ਇੱਕ ਬਾਈਕ ਰੈਲੀ ਕੀਤੀ ਜਾ ਰਹੀ ਹੈ, ਜਿਹਦੇ 'ਚ ਕਿ ਅਸੀਂ ਹਾਰਲੇ ਡੇਵਿਡਸਨ ਤੇ ਬਾਕੀ ਹੋਰ ਰਾਈਡਰਸ ਦੇ ਨਾਲ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੇ ludhiana ਨੂੰ ਰਿਗਾਰਡਿੰਗ ਹੈਲਥ ਅਵੇਅਰਨੈਸ ਤੇ ਰੋਡ ਸੇਫਟੀ। ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਰੋਡ ਸੇਫਟੀ ਜਿਹੜੀ ਬਹੁਤ ਇੰਪੋਰਟੈਂਟ ਹੈ। ਰੋਡ ਐਕਸੀਡੈਂਟ ਦੇ ਵਿੱਚ ਕਿ ਬਹੁਤ ਸਾਰੇ ਲੋਕਾਂ ਦੀ ਜਿਹੜੀ ਜਾਨ ਜਾਂਦੀ ਹੈ, ਅਸੀਂ ਉਸ ਨੂੰ ਥੋੜ੍ਹਾ ਜਿਹਾ ਪ੍ਰੋਮੀਨੈਂਟਲੀ ਹਾਈਲਾਈਟ ਕਰਨਾ ਚਾਹੁੰਦੇ ਹਾਂ। ਇਸ ਬਾਈਕ ਰੈਲੀ ਦੇ ਥਰੂ ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਪ੍ਰੋਪਰ ਰੋਡ ਨੋਰਮਸ ਫੋਲੋ ਕਰੀਏ, ਟ੍ਰੈਫਿਕ ਰੂਲਸ ਫੋਲੋ ਕਰੀਏ ਤੇ ਰੋਡ ਸੇਫਟੀ ਨੂੰ ਅਗਰ ਇੰਪੋਰਟੈਂਸ ਦੇਵਾਂਗੇ ਤਾਂ ਆਪਾਂ ਬਹੁਤ ਸਾਰੇ ਜਿਹੜੇ ਕਿ ਅਣਚਾਹੇ ਹਾਦਸੇ ਜਿਹੜੇ ਹੁੰਦੇ ਆ, ਉਹਨਾਂ ਨੂੰ ਅਸੀਂ ਬਚਾ ਸਕਦੇ ਹਾਂ। ਇਸ ਦੇ ਨਾਲ ਨਾਲ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਰਦੀ ਦਾ ਮੌਸਮ ਹੈ, ਅਸੀਂ ਹੈਲਥ ਅਵੇਅਰਨੈਸ ਵਾਲੇ ਨੂੰ ਵੀ ਆਪਾਂ ਇੱਕ ਇੰਪੋਰਟੈਂਟ ਦੇਣਾ ਚਾਹੁੰਦੇ ਹਾਂ ਕਿ ਕਿੱਦਾਂ ਇਸ ਠੰਡੇ ਮੌਸਮ ਦੇ ਵਿੱਚ ਆਪਾਂ ਇੱਕ ਆਪਣੇ ਆਪ ਨੂੰ ਬਚਾ ਸਕਦੇ ਹਾਂ। ਜਿਹੜੀ ਪ੍ਰੋਬਲਮਸ ਹੁੰਦੀਆਂ ਨੇ, ਕਾਰਡੀਅਕ ਪ੍ਰੋਬਲਮ ਜਿਹੜੀਆਂ ਕਿ ਹਾਰਟ ਦੇ ਅਟੈਕ ਹੈ ਜਾਂ ਸਟ੍ਰੋਕ ਹੈ, ਜਿਹੜੇ ਪ੍ਰੋਬਲਮਸ ਉਹ ਜ਼ਿਆਦਾ ਵੱਧ ਜਾਂਦੀਆਂ ਨੇ ਇਸ ਮੌਸਮ ਦੇ ਵਿੱਚ, ਉਹਨਾਂ ਨੂੰ ਆਪਾਂ ਕਿਵੇਂ ਅਵੋਇਡ ਕਰ ਸਕਦੇ ਹਾਂ ਤੇ ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਇਸ ਵਾਸਤੇ ਅਸੀਂ ਚੀਫ ਗੈਸਟ ਹੈ ਕਿ ਜੀ ਸੀਪੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਕਿ ਜੀ ਇਹ ਜਿਹੜਾ ਅਸੀਂ ਉਪਰਾਲਾ ਕੀਤਾ ਹੈ, ਉਹ ludhiana ਪੁਲਿਸ ਦੇ ਨਾਲ ਅਸੀਂ ਕੀਤਾ ਹੈ ਤੇ ਵੀ ਆਰ ਐਕਸਪੈਕਟਿੰਗ ਕਿ ਜੀ ਕਿ ਸੀਪੀ ਸਾਹਿਬ ਤੇ ਬਾਕੀ ਜਿਹੜੇ ਹੋਰ ਡਿਗਨਿਟਰੀਜ਼ ਨੇ, ਡੀਸੀਪੀ ਐਂਡ ਏਸੀਪੀ, ਉਹ ਸਾਰੇ ਜਿਹੜੇ ਹੈਗੇ ਕਿ ਇਸ ਦੇ ਵਿੱਚ ਚੀਫ ਗੈਸਟ ਹੋਣਗੇ। ਪਬਲਿਕ ਨੂੰ ਇਹੀ ਮੈਸੇਜ ਹੈ ਕਿ ਜੀ ਕਿ ਆਪਾਂ ਰੋਡ ਦੇ ਜਿਹੜੇ ਹੈ ਟ੍ਰੈਫਿਕ ਨਿਯਮਾਂ ਨੂੰ ਫੋਲੋ ਕਰੀਏ, ਰੋਡ ਸੇਫਟੀ ਨੂੰ ਇੰਪੋਰਟੈਂਸ ਦਈਏ ਤੇ ਆਪਣੇ ਆਪ ਨੂੰ ਸੇਫ ਰੱਖੀਏ। ਇਸ ਦੇ ਨਾਲ ਨਾਲ ਜਿਹੜਾ ਇਹ ਠੰਡ ਦਾ ਮੌਸਮ ਹੈ, ਇਸ ਦੇ ਵਿੱਚ ਜਿਹੜੀ ਹਾਰਟ ਪ੍ਰੋਬਲਮਸ ਹੁੰਦੀਆਂ ਨੇ, ਸਟ੍ਰੋਕ ਦੀਆਂ ਪ੍ਰੋਬਲਮਸ ਹੁੰਦੀਆਂ ਨੇ ਤੇ ਬਾਕੀ ਜਿਹੜੀਆਂ ਵਾਇਰਲ ਪ੍ਰੋਬਲਮਸ ਹੁੰਦੀਆਂ ਨੇ, ਫਲੂ ਵਗੈਰਾ ਹੁੰਦਾ ਹੈ, ਉਹਦੇ ਤੋਂ ਆਪਾਂ ਕਿਵੇਂ ਆਪਣੇ ਆਪ ਨੂੰ ਸੇਫ ਰੱਖ ਸਕਦੇ ਹਾਂ, ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹਾਂ, ਇਹ ਸਾਡਾ ਮੈਸੇਜ ਹੋਏਗਾ। ਇਹਦਾ ਰੂਟ ਅਸੀਂ ਰੱਖਿਆ ਹੈ ਕਿ ਜੀ ਕਿ ਅਸੀਂ ਉਰੋਂ ਮਾਲ ਰੋਡ ਤੋਂ ਅਸੀਂ ਸਟਾਰਟ ਕਰਕੇ ਅਸੀਂ ਵਾਇਆ ਫਿਰੋਜ਼ਪੁਰ ਰੋਡ, ਘੁਮਾਰ ਮੰਡੀ ਹੋ ਕੇ ਵਾਪਸ ਇੱਥੇ ਹੀ ਹਸਪੀਟਲ ਤੇ ਹੀ ਐਂਡ ਕਰਾਂਗੇ।